ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਤ੍ਰਿਵੈਣੀ ਕਲੱਬ ਦੇ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ, ਜਿੱਥੇ ਬੀਬੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਬੜੇ ਉਤਸ਼ਾਹਤ ਹੋ ਕੇ ਇੱਥੇ ਲੰਗਰ ਸੇਵਾ ਕੀਤੀ ਹੈ। ਤੇ ਇਸ ਮੌਕੇ ਇਹਨਾਂ ਬੀਬੀਆਂ ਦਾ ਕਹਿਣਾ ਹੈ ਕਿ ਉਸ ਲਾਸਾਨੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ। 6 ਪੋਹ ਤੋਂ ਸ਼ਹਾਦਤ ਦਾ ਇਹ ਸਫ਼ਰ ਸ਼ੁਰੂ ਹੁੰਦਾ ਹੈ। ਸਫ਼ਰ ਸ਼ਹਾਦਤ ਦੇ ਦਰਮਿਆਨ ਇੱਕੋ ਹਫ਼ਤੇ ਦੇ ਵਿੱਚ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਸਰਬੰਸ ਵਾਰਿਆ ਜਾਂਦਾ ਹੈ ਤੇ ਇਸੇ ਨੂੰ ਲੈ ਕੇ ਇਹਨਾਂ ਸ਼ਹਾਦਤਾਂ ਨੂੰ ਸਜਦਾ ਕੀਤਾ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਵੱਲੋਂ ਦੁੱਧ ਦਾ ਲੰਗਰ ਲਾਇਆ ਗਿਆ ਤੇ ਉੱਥੇ ਹੀ ਨੌਜਵਾਨ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਸਿੱਖ ਇਤਿਹਾਸ ਤੇ ਸਿੱਖੀ ਦੇ ਨਾਲ ਜੋੜਨ ਦੀ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਉਹ ਨਿੱਕੇ ਨਿੱਕੇ ਸਾਹਿਬਜ਼ਾਦੇ ਜਿਨ੍ਹਾਂ ਵੱਲੋਂ ਇੰਨੀ ਵੱਡੀ ਸ਼ਹਾਦਤ ਦਿੱਤੀ ਗਈ, ਤਾਂ ਉਸ ਸ਼ਹਾਦਤ ਨੂੰ ਸਜਦਾ ਕੀਤਾ ਜਾਵੇ। ਤੇ ਇਹ ਵੀ ਕਿਹਾ ਜਾ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਦਾ ਦੌਰ ਹੈ, ਇਸ ਦੇ ਚੱਲਦਿਆਂ ਬੱਚੇ ਜਿਹੜੇ ਨੇ ਆਪਣੇ ਸਿੱਖ ਇਤਿਹਾਸ ਤੋਂ, ਆਪਣੇ ਧਰਮ ਤੋਂ ਕਿਤੇ ਨਾ ਕਿਤੇ ਡੋਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸੇ ਦਰਮਿਆਨ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੀ ਵੀ ਅਪੀਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਹੈਗਾ ਤ੍ਰਿਵੈਣੀ ਕਲੱਬ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਥੇ ਦੁੱਧ ਦਾ ਲੰਗਰ ਲਾਇਆ ਗਿਆ ਹਰ ਸਾਲ ਦੀ ਤਰ੍ਹਾਂ, ਤੇ ਬੀਬੀਆਂ ਨੇ ਕਾਫੀ ਜੋਸ਼ ਦਿਖਾਇਆ ਹੈ। ਆਪਣੇ ਆਪ ਹੀ ਇਹਨਾਂ ਨੇ ਕਲੈਕਸ਼ਨ ਕੀਤੀ, ਆਪਣੇ ਆਪ ਹੀ ਸਾਰਾ ਪ੍ਰਬੰਧ ਕੀਤਾ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹੈ ਵੀ ਇਹ ਜਿਹੜਾ ਸਿੱਖੀ ਸਿਦਕ ਹੈ, ਹਰੇਕ ਬੀਬੀ ਤੇ ਪਰਮਾਤਮਾ ਹਰੇਕ ਪਰਿਵਾਰ ਦੇ ਵਿੱਚ ਜਜ਼ਬਾ ਹੈ ਸਿੱਖੀ ਦਾ ਬਣਾਈ ਰੱਖੇ ਤੇ ਲੋਕਾਂ ਨੂੰ ਜਿਹੜੀ ਸਾਡੀ ਸਿੱਖ ਇਤਿਹਾਸ ਤੋਂ ਜਾਣੂ ਕਰਾਈ ਰੱਖੇ।
ਤੇ ਕੀ ਕਾਰਨ ਮੰਨਦੇ ਹੋ, ਜਿਵੇਂ ਹੁਣ ਜਿਹੜੇ ਬਹੁਤ ਗਿਣਤੀ ਨੌਜਵਾਨ ਆ, ਉਹਨਾਂ ਨੇ ਕੇਸ ਕਤਲ ਕਰਵਾ ਲਿਆ, ਸਿੱਖੀ ਤੋਂ ਦੂਰ ਹੁੰਦੇ ਜਾ ਰਹੇ, ਕੀ ਕਾਰਨ ਮੰਨਦੇ ਹੋ, ਕਿਤੇ ਕਿੱਥੇ ਕਮੀ ਰਹਿ ਗਈ?
ਇਹ ਜ਼ਿਆਦਾ ਜਿਹੜਾ ਆਪਣੇ ਅੱਜ ਕੱਲ੍ਹ ਜਿਹੜਾ ਆਹ ਸੋਸ਼ਲ ਮੀਡੀਆ ਤੇ ਦੇਖੋ ਦੇਖੀ ਬੱਚਿਆਂ ਨੇ ਇਹ ਰੁਝਾਨ ਫੜਿਆ ਹੋਇਆ ਹੈ ਤੇ ਲੋੜ ਹੈ ਘਰਾਂ ਦੇ ਵਿੱਚ ਮਾਤਾਵਾਂ ਨੂੰ, ਪਿਤਾਵਾਂ ਨੂੰ, ਆਪਣੇ ਮਾਪਿਆਂ ਨੂੰ ਬੱਚਿਆਂ ਨੂੰ ਸਿੱਖਿਆ ਦੇਣ ਦੀ ਲੋੜ ਹੈ। ਉਹਨਾਂ ਨੂੰ ਸਿੱਖ ਧਰਮ ਦਾ ਜਿਹੜਾ ਬੱਚਿਆਂ ਨੂੰ ਸੁਣਾਉਣਾ ਚਾਹੀਦਾ, ਸਿੱਖ ਧਰਮ ਤੋਂ ਜਾਣੂ ਕਰਾਉਣਾ ਚਾਹੀਦਾ ਹੈ, ਤਾਂ ਕਿ ਉਹਨਾਂ ਦੇ ਮਨ ਵਿੱਚ ਸਿੱਖ ਪਿਆਰ, ਧਰਮ ਪ੍ਰਤੀ ਸ਼ਰਧਾ ਤੇ ਪ੍ਰੇਮ ਭਾਵ ਪੈਦਾ ਹੋਵੇ।
ਪਿਛਲੇ ਸਮੇਂ ਵਿੱਚ ਦੇਖਿਆ, ਹੁਣ ਤਾਂ ਥੋੜਾ ਜਿਹਾ ਚੇਂਜ ਹੋ ਗਿਆ। ਪਹਿਲਾਂ ਬਹੁਤ ਜ਼ਿਆਦਾ ਲੰਗਰ ਜਲੇਬੀਆਂ ਵਗੈਰਾ ਦੇ, ਬਰਫੀਆਂ ਜਾਂ ਹੋਰ ਲਾਏ ਜਾਂਦੇ ਸੀ, ਹਾਲਾਂਕਿ ਹੁਣ ਤਕਰੀਬਨ ਬੰਦ ਹੀ ਕਰਾਤੇ, ਘਟਾਤੇ। ਲੱਗਦਾ ਵੀ ਇਸ ਤਰ੍ਹਾਂ ਦੇ ਨਹੀਂ ਲਾਉਣੇ ਚਾਹੀਦੇ?
ਦੇਖੋ ਜੀ, ਇਹ ਜਿਹੜੇ ਵਧੀਆ ਪਕਵਾਨ ਹੈ, ਇਹ ਲੰਗਰਾਂ ਵਿੱਚ ਨਹੀਂ ਹੋਣੇ ਚਾਹੀਦੇ। ਲੰਗਰ ਇੱਕ ਲੋੜਵੰਦ ਬੰਦੇ ਵਾਸਤੇ ਪ੍ਰਸ਼ਾਦਾ ਪਾਣੀ ਸਿੰਪਲ ਹੋਣਾ ਚਾਹੀਦਾ ਔਰ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਤਾਂ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ, ਜਦੋਂ ਸਾਡੇ ਛੋਟੇ ਛੋਟੇ ਮਾਸੂਮ ਬੱਚੇ ਇੰਨੇ ਔਖੀਆਂ ਘੜੀਆਂ ਵਿੱਚੋਂ ਗੁਜ਼ਰੇ ਆ, ਦੁੱਧ ਨੂੰ ਵੀ ਤਰਸਦੇ ਰਹੇ, ਭੁੱਖ ਤੇ ਨਾ ਉਹਨਾਂ ਦੀ ਜਿਹੜੀ ਮੌਤ ਹੋਈ ਹੈ, ਤੇ ਉਹਨਾਂ ਵਾਸਤੇ ਤਾਂ ਸਾਨੂੰ ਇਹੋ ਜਿਹੇ ਪਕਵਾਨਾਂ ਦੀ ਲੋੜ ਹੀ ਨਹੀਂ ਹੈਗੀ। ਸਾਨੂੰ ਵੀ ਰੁੱਖਾ ਮਿੱਸਾ ਖਾ ਕੇ ਹੀ ਉਹਨਾਂ ਨੂੰ ਸੱਚੀ ਸ਼ਰਧਾ ਭੇਟ ਕਰਨੀ ਚਾਹੀਦੀ ਹੈ।
ਦੁੱਧ ਦਾ ਲੰਗਰ ਹੀ ਕਿਉਂ ਲਾਇਆ ਗਿਆ?
ਦੁੱਧ ਦਾ ਜਦੋਂ ਮਾਤਾ ਗੁਜਰ ਕੌਰ ਆਪਣਾ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਹੋਏ ਸੀ, ਬੱਚੇ ਭੁੱਖੇ ਪਿਆਸੇ ਸੀ, ਮੋਤੀ ਮਹਿਰਾ ਜਿਹੜਾ ਹੈ ਉਹ ਦੁੱਧ ਦੀ ਸੇਵਾ ਪਹਿਲਾਂ ਵੀ ਕਰਦਾ ਸੀ, ਉਸ ਨੇ ਆ ਕੇ ਬੱਚਿਆਂ ਵਾਸਤੇ ਜਿਹੜੀ ਦੁੱਧ ਦੀ ਸੇਵਾ ਕੀਤੀ, ਉਸੇ ਨੂੰ ਮੁੱਖ ਰੱਖ ਕੇ ਹੀ ਇਹ ਉਸ ਪਰੰਪਰਾ ਤੇ ਚੱਲਦੇ ਹੋਈ ਜਿਹੜੀ ਇਹ ਦੁੱਧ ਦਾ ਲੰਗਰ ਲਾਉਣ ਦੀ ਪਰੰਪਰਾ ਪੈਦਾ ਹੋਈ।